ਅਗਲੀ ਖਬਰ ਵੱਲ ਚੱਲੀਏ। ਜਿਸ ਤਰ੍ਹਾਂ ਆਪਾਂ ਬ੍ਰੇਕ ਤੋਂ ਪਹਿਲਾਂ ਦੱਸਿਆ ਸੀ ਭਈ ਸਿੱਖ ਐਕਟਿਵਿਸਟ ਗੁਰਪਤਵੰਤ ਸਿੰਘ ਪੰਨੂ, ਜੋ ਸਿੱਖਸ ਫॉर ਜਸਟਿਸ ਦੇ ਲੀਗਲ ਐਡਵਾਈਜ਼ਰ ਵੀ ਆ, ਉਹਨਾਂ ਨੇ ਲਾ ਸੂਟ ਫਾਈਲ ਕੀਤਾ ਆ ਇੰਡੀਅਨ ਸਰਕਾਰ ਦੇ ਅਗੇਂਸਟ, ਸਿਵਲ ਲਾ ਸੂਟ। ਇਹ ਕੈਨੇਡੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ ਨੇ ਕਾਫੀ ਵੱਡੀ ਡਿਟੇਲਡ ਰਿਪੋਰਟ ਜਿਹੜੀ ਆ ਉਹ ਅੱਜ ਛਾਪੀ ਹੈਗੀ ਆ।
ਜੀ
ਈਵਨ ਦੋ ਕਹਿੰਦੇ ਵੀ ਜਿਹੜੀਆਂ ਐਲੀਗੇਸ਼ਨਸ ਲਾਈਆਂ ਗਈਆਂ ਆ ਉਹ ਪ੍ਰੂਵ ਤਾਂ ਨਹੀਂ ਹੋਈਆਂ ਕੋਰਟ ਦੇ ਵਿੱਚ, ਪਰ ਜਿਸ ਹਿਸਾਬ ਦੇ ਨਾਲ ਅਮਰੀਕਾ ਦੀ ਸਰਕਾਰ ਗੁਪਤੇ ਨੂੰ ਇੱਥੇ ਚੱਕ ਕੇ ਲਿਆਈ ਹੋਈ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਪਤਾ ਲੱਗ ਜਾਣਾ ਹੈਗਾ ਆ। ਗੁਰਪਤਵੰਤ ਸਿੰਘ ਪੰਨੂ ਹੁਣਾਂ ਦੇ ਜਿਹੜੇ ਵਕੀਲ ਹੈਗੇ ਆ, ਉਹਨਾਂ ਨੇ ਇਹ ਕਿਹਾ ਭਈ ਪੰਨੂ ਹੁਣਾਂ ਦੇ ਸਾਥੀ ਭਾਈ ਹਰਦੀਪ ਸਿੰਘ ਨਿੱਜਰ ਹੁਣਾਂ ਨੂੰ ਕਤਲ ਕਰਨ ਦੇ ਵਿੱਚ ਜਿਹੜੇ ਇੰਡੀਆ ਦੀ ਸਰਕਾਰ ਕਾਮਯਾਬ ਹੋ ਗਈ, ਕਿਉਂਕਿ ਹੁਣ ਪਤਾ ਚੱਲ ਰਿਹਾ ਹੈਗਾ ਮੈਥਿਊ ਬੋਰਡਨ ਕਰਕੇ ਜੋ ਪੰਨੂ ਹੁਣਾਂ ਦੇ ਲਾਇਰ ਹੈਗੇ ਆ, ਪਰ ਲੱਕਲੀ ਵੀ ਮੇਰਾ ਜਿਹੜਾ ਕਲਾਇੰਟ ਆ ਉਹ ਬਚ ਗਿਆ। ਜਿਸ ਹਿਸਾਬ ਦੇ ਨਾਲ ਨਿਖਿਲ ਗੁਪਤਾ ਨੇ ਜਿਹੜੀ ਅੰਡਰ ਕਵਰ ਬੰਦੇ ਨੂੰ ਪੈਸੇ ਦਿੱਤੇ ਸੀ ਵੀ ਇਹਨਾਂ ਨੂੰ ਮਾਰ ਦਿੱਤਾ ਜਾਵੇ, ਤੇ ਉਹ ਲੱਕਲੀ ਫੜਿਆ ਗਿਆ। ਇੰਡੀਆ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਹੁਣੀ ਅੱਜ ਕੱਲ ਅਮਰੀਕਾ ਪਹੁੰਚਣ ਵਾਲੇ ਹੈਗੇ ਆ, ਮੈਨੂੰ ਲੱਗਦਾ ਵੀ ਇਸ ਵੀਕਐਂਡ ਤੇ ਹੀ ਉਹਨਾਂ ਨੇ ਆਣਾ ਹੈਗਾ, ਤੇ ਸਮਿਟ ਹੋ ਰਹੀ ਹੈਗੀ ਆ, ਡੈਲਵੇਅਰ ਵਿੱਚ ਵੀ ਹੋ ਰਹੀ ਆ ਤੇ ਇੱਕ ਹੋਰ ਜਗ੍ਹਾ ਵੀ, ਤੇ ਕਾਫੀ ਵੱਡੀ ਗਿਣਤੀ ਸਿੱਖ ਉੱਥੇ ਪ੍ਰੋਟੈਸਟ ਵੀ ਕਰਨ ਜਾ ਰਹੇ ਆ।
ਜੀ।
ਇੰਡੀਆ, ਜਾਪਾਨ, ਆਸਟ੍ਰੇਲੀਆ ਤੇ ਯੂ ਐਸ ਇਹ ਮੀਟਿੰਗ ਹੋਣ ਜਾ ਰਹੀ ਹੈਗੀ ਆ। ਪੰਨੂ ਹੁਣਾਂ ਨੇ ਇਹ ਕਿਹਾ ਵੀ ਉਹਨਾਂ ਦਾ ਜਿਹੜਾ ਸਿਵਲ ਲਾ ਸੂਟ ਆ ਇੰਡੀਆ ਦੇ ਅਗੇਂਸਟ, ਉਹ ਫਾਈਲ ਕਰਨ ਦਾ ਮਕਸਦ ਇਹ ਆ ਵੀ ਜਿਹੜੀ top of the current criminal case Gupta ਦੇ ਅਗੇਂਸਟ ਹੈਗਾ ਆ, ਇਹ ਮੈਸੇਜ ਆਊਗਾ ਓਵਰਸੀਜ਼ ਸਿੱਖ ਐਕਟਿਵਿਸਟ ਗਰੁੱਪਸ ਵੱਲੋਂ ਪਲੱਸ ਉਸ ਸਰਕਾਰ ਨੂੰ ਵੀ ਤੁਸੀਂ ਨਾ ਹੀ ਕਿਸੇ ਕੰਟਰੀ ਦਾ ਪ੍ਰਾਈਮ ਮਿਨਿਸਟਰ, ਨਾ ਹੀ ਕੋਈ ਗਵਰਨਮੈਂਟ ਜਾਂ ਕੋਈ ਇੰਡੀਵਿਜੂਅਲ ਲਾ ਤੋਂ ਉੱਪਰ ਨਹੀਂ ਹੈਗਾ। ਇਸ ਕਰਕੇ ਉਸ ਸਰਕਾਰ ਨੂੰ ਤੇ ਉਸ ਸਰਕਾਰ ਦੇ ਜਿਹੜੇ ਮੇਨ ਬੰਦੇ ਆ ਉਹਨਾਂ ਨੂੰ ਅਕਾਊਂਟੇਬਲ ਬਣਾਇਆ ਜਾਊਗਾ ਯੂ ਐਸ ਕੋਰਟ ਦੇ ਸਾਹਮਣੇ। ਸੋ ਇਹ ਜਿਹੜੀ ਆ ਥੋੜੀ ਜਿਹੀ ਡਿਟੇਲ ਚ ਮੈਂ ਦੱਸਦਾ ਜਾਵਾਂ, ਜਿਹੜਾ ਸਿਵਲ ਲਾਸੂਟ ਆ ਇੰਡੀਅਨ ਰਜੀਮ ਦੇ ਅਗੇਂਸਟ ਫਾਈਲ ਕੀਤਾ ਗਿਆ ਹੈਗਾ। ਕੇਸ ਦੇ ਵਿੱਚ ਦੱਸਿਆ ਗਿਆ ਵੀ ਇੰਟਰਨੈਸ਼ਨਲ ਇੰਟਰਵਿਊ, ਪੋਲੀਟੀਕਲ ਡਿਸੈਂਟ ਤੇ ਅਲੈਜਡ ਅਸੈਸੀਨੇਸ਼ਨ ਅਟੈਂਪਟ ਜਿਹੜੀ ਆ ਅਮਰੀਕਾ ਦੀ ਧਰਤੀ ਦੇ ਉੱਤੇ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ। ਇਹ ਸਾਰਾ ਕੇਸ ਅਮਰੀਕਨ ਸਿਟੀਜ਼ਨ ਗੁਰਪਤਵੰਤ ਸਿੰਘ ਪੰਨੂ ਉਹਨਾਂ ਦੇ ਆਲੇ ਦੁਆਲੇ ਹੀ ਘੁੰਮਦਾ ਹੈਗਾ, ਤੇ ਕੇਸ ਦੀ ਸਿਗਨੀਫੀਕੈਂਸ ਤੇ ਕਪਲ ਆਫ ਰੀਜ਼ਨਸ ਇਹ ਹੈਗੇ ਆ ਵੀ ਅਸੀਂ ਅਮਰੀਕਨ ਲੋਕਾਂ ਦੀ ਸੇਫਟੀ ਤੇ ਸਿਕਿਉਰਿਟੀ ਦੀ ਜਿਹੜੀ plus protection of free speech ਉਹਦੀ ਕੇਅਰ ਕਰਦੇ ਹੈਗੇ ਆ। ਪੰਨੂ ਉਹਨਾਂ ਦੇ ਤੁਹਾਨੂੰ ਪਤਾ ਹੀ ਆ, ਅਸੀਂ ਬਾਰ-ਬਾਰ ਬਹੁਤ ਲੰਮੇ ਸਮੇਂ ਤੋਂ ਦੱਸਦੇ ਰਹੇ ਆ ਵੀ ਕਿਸ ਤਰ੍ਹਾਂ ਨਿੱਜਰ ਦਾ ਕਤਲ ਕੀਤਾ ਗਿਆ, ਕਿਸ ਤਰ੍ਹਾਂ ਉਹਨਾਂ ਨੂੰ ਪੰਨੂ ਉਹਨਾਂ ਨੂੰ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਿਸ ਤਰ੍ਹਾਂ ਭਾਰਤ ਦੀ ਸਰਕਾਰ ਦੇ ਟੌਪ ਲੈਵਲ ਦੇ ਆਫੀਸ਼ੀਅਲ, ਜਿਨ੍ਹਾਂ ਦੇ ਵਿੱਚ ਅਜੀਤ ਡੋਵਲ ਵਰਗੇ ਦਾ ਨਾਮ ਵੀ ਆਉਂਦਾ ਆ, ਜੋ ਕਿ ਇੰਡੀਅਨ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਆ, ਸੰਮਿਤ ਗੋਇਲ ਜਿਹੜਾ ਹੈੱਡ ਸੀ ਇੰਡੀਆ ਦੀ ਇੰਟੈਲੀਜੈਂਸ ਰਾ ਦਾ, ਤੇ ਗੁਪਤਾ, ਇਹ ਸਾਰੇ ਜਿਹੜੇ ਇੰਡੀਵਿਜੂਅਲ ਆ, ਇਹ ਇਹਨਾਂ ਦੇ ਨਾਮ ਇਸ ਚੀਜ਼ ਦੇ ਵਿੱਚ ਆਉਂਦੇ ਹੈਗੇ ਆ। ਸੋ ਈਵਨ ਦੋ ਕਹਿੰਦੇ ਵੀ ਅਸੈਸੀਨੇਸ਼ਨ ਨਹੀਂ ਵਾਪਰੀ, ਪਰ ਮਹਾਰਾਜ ਦੀ ਕਿਰਪਾ ਰਹੀ, ਪਰ ਇਸ ਨੂੰ ਟਰੀਟ ਇਸ ਹਿਸਾਬ ਦੇ ਨਾਲ ਹੀ ਕੀਤਾ ਜਾਵੇ ਵੀ ਇਹ ਕ੍ਰਾਈਮ ਵਾਪਰਿਆ ਹੈਗਾ। ਲੀਗਲ ਟਰਮ ਦੇ ਵਿੱਚ ਅਸੌਲਟ ਦਾ ਮਤਲਬ ਇਹ ਨਹੀਂ ਹੁੰਦਾ ਹੈਗਾ ਵੀ ਕਿਸੇ ਨੂੰ ਤੁਸੀਂ ਫਿਜ਼ੀਕਲੀ ਕੰਟੈਕਟ ਕਰਨਾ, ਕਿਸੇ ਦੇ ਕਿਸੇ ਨੂੰ ਮਾਰਨਾ ਜਾਂ ਧੱਕਾ ਮੁੱਕਾ ਕਰਨੀ ਆ। ਇਹਦਾ ਮਤਲਬ ਇਹ ਵੀ ਹੁੰਦਾ ਹੈ ਵੀ ਜਿਹੜਾ ਤੁਹਾਡਾ ਬਿਹੇਵੀਅਰ ਆ, ਉਹ ਕੀ ਬੰਦੇ ਨੂੰ ਜਿਹੜਾ ਆ ਕਿਸੇ ਨਾ ਕਿਸੇ ਤਰ੍ਹਾਂ ਦਾ ਨੁਕਸਾਨ ਪਹੁੰਚਾ ਸਕਦਾ ਹੈਗਾ।
ਜੀ।
ਪੰਨੂ ਕੇਸ ਦੇ ਵਿੱਚ ਉਹ ਆਰਗੂ ਕਰੂਗੇ ਵੀ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਹਜੇ ਵੀ ਉਹਨਾਂ ਦੇ ਉੱਤੇ ਥ੍ਰੈਟ ਹੈਗੀ ਆ, ਉਹਨਾਂ ਦੇ ਉੱਤੇ ਰੀਅਲ ਫੀਅਰ ਹੈਗਾ ਉਹਨਾਂ ਦਾ ਲਾਈਫ ਦਾ, ਤੇ ਇਹ ਜਿਹੜਾ ਆ ਇਨਫ ਹੈਗਾ to qualify as assault under U S law. ਤੇ ਇਸੇ ਤਰ੍ਹਾਂ international infliction of emotional distress, ਵੀ ਕਿਸ ਤਰ੍ਹਾਂ ਦੇ ਨਾਲ ਹਰ ਵੇਲੇ ਬੰਦਾ ਡਰ ਡਰ ਵਾਲੇ ਮਾਹੌਲ 'ਚ ਰਹਿੰਦਾ ਹੈ ਵੀ ਪਤਾ ਨਹੀਂ ਕਿਹੜੇ ਵੇਲੇ ਇਹਨਾਂ ਨੇ ਜਿਹੜਾ ਮਰਵਾ ਦੇਣਾ ਹੈਗਾ ਆ। ਸੋ ਜੁਰਿਸ ਜਿਹੜੀ ਜੁਰਿਸਡਿਕਸ਼ਨ ਹੈਗੀ ਆ, ਉਹ ਕਈ ਵਾਰੀ ਲੋਕ ਕਹਿੰਦੇ ਆ ਵੀ ਨਹੀਂ, ਤੁਸੀਂ ਦੂਜੀ ਸਰਕਾਰ ਨੂੰ ਸੂ ਨਹੀਂ ਕਰ ਸਕਦੇ ਹੈਗੇ, ਪਈ ਜੀ ਉਹ ਫੋਰਨ ਗਵਰਨਮੈਂਟ ਹੈਗੀ ਆ, ਇਹਨਾਂ ਦੇ ਸਮਝੌਤੇ ਹੁੰਦੇ ਹੈਗੇ ਆ। ਪਰ ਇਹ ਇੰਟਰਸਟਿੰਗ ਇਸ ਕਰਕੇ ਬਣਦਾ ਆ ਵੀ under the Foreign Sovereign Immunities Act, ਜੋ ਐਫ ਐਸ I A ਹੈਗਾ ਆ, ਉਹਦੇ ਮੁਤਾਬਕ ਜਿਹੜਾ ਗਵਰਨਮੈਂਟਸ ਯੂਜ਼ਲੀ ਪ੍ਰੋਟੈਕਟਡ ਹੁੰਦੀਆਂ ਹੈਗੀਆਂ ਜੇ ਯੂ ਐਸ ਗਵਰਨਮੈਂਟ ਸੂ ਕਰਦੀ ਹੈਗੀ ਫੋਰਨ ਗਵਰਨਮੈਂਟਸ ਨੂੰ, ਪਰ ਐਕਸੈਪਸ਼ਨਸ ਆ ਉਹਨਾਂ ਦੇ ਵਿੱਚ, ਉਹਨਾਂ ਦੇ ਵਿੱਚ ਛੋਟਾਂ ਹੈਗੀਆਂ, ਸਪੈਸ਼ਲੀ ਜਦੋਂ ਫੋਰਨ ਗਵਰਨਮੈਂਟ ਕਿਸੇ ਤਰ੍ਹਾਂ ਦੇ ਟੈਰਰਿਜ਼ਮ ਦੇ ਵਿੱਚ ਇਨਵੋਲਵ ਆ ਜਾਂ ਉਹ ਅਮਰੀਕਨ ਧਰਤੀ ਦੇ ਉੱਤੇ ਅਮਰੀਕਨ ਸਿਟੀਜ਼ਨ ਨੂੰ ਮਾਰਨ ਦੀ ਜਿਹੜੀ ਕੋਸ਼ਿਸ਼ ਕਰਦੇ ਹੈਗੇ ਆ।
ਹੂੰ ਹੂੰ
ਸੋ ਇਹਦੇ 'ਚ ਸ਼ਰੇਆਮ ਕਲੀਅਰ ਆ ਵੀ ਅਸੈਸੀਨੇਸ਼ਨ ਅਟੈਂਪਟ ਕੀਤੀ ਗਈ ਸੀ ਯੂ ਐਸ ਸਿਟੀਜ਼ਨ ਨੂੰ ਮਾਰਨ ਦੀ ਯੂ ਐਸ ਦੀ ਧਰਤੀ ਦੇ ਉੱਤੇ, ਤੇ ਇਹ ਜਿਹੜਾ ਇਹ ਓਪਨਲੀ, ਸੋ ਇਹ ਕਲੀਅਰ ਆ ਵੀ ਇਹ ਲਾ ਸੂਟ ਜਿਹੜਾ ਫਾਈਲ ਹੋ ਸਕਦਾ ਹੈਗਾ। ਤੇ ਪੁਨਿਟਿਵ ਡੈਮੇਜਸ ਜਿਹੜੇ ਆ, ਇਹ ਵੀ ਜਿਹੜੇ ਆ ਫਾਈਲ ਕੀਤੇ ਗਏ ਆ। ਤੇ ਇੰਟਰਨੈਸ਼ਨਲ ਰਿਲੇਸ਼ਨ ਤੇ ਬਾਰਡਰ ਜਿਹੜੀ ਇੰਪਲੀਕੇਸ਼ਨਸ ਕੀ ਹੈਗੀਆਂ, ਇਹ ਇਹ ਕੇਸ ਜਿਹੜਾ ਆ ਇਹ ਲੀਗਲ ਇਸ਼ੂ ਨੂੰ ਟੱਚ ਨਹੀਂ ਕਰਦਾ, ਪਰ ਇਹਦੀ ਜਿਹੜੀਆਂ ਕਾਫੀ ਵੱਡੀਆਂ ਇੰਪਲੀਕੇਸ਼ਨਸ ਤੇ ਹੋਣਗੀਆਂ ਇੰਟਰਨੈਸ਼ਨਲ ਰਿਲੇਸ਼ਨ ਦੇ ਉੱਤੇ ਵੀ, ਕਿਉਂਕਿ ਫੋਰਨ ਗਵਰਨਮੈਂਟ ਨੇ ਅਸੈਸੀਨੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਇਹ ਕੋਈ ਆਈਸੋਲੇਟਡ ਇਨਸੀਡੈਂਟ ਨਹੀਂ ਹੈਗਾ।
ਇਹ ਜਿਹੜਾ ਲਾਸੂਟ ਹੈਗਾ ਆ, ਇਹਦੇ ਵਿੱਚ ਇਹ ਦੱਸਿਆ ਜਾਊਗਾ ਕਿਸ ਹਿਸਾਬ ਦੇ ਨਾਲ ਪੰਨੂ ਹੁਣਾਂ ਨੂੰ ਕਤਲ ਕਰਨ ਦੀ ਕੋਸ਼ਿਸ਼। ਇਹ ਇੱਕ ਬਹੁਤ ਵੱਡਾ ਪੈਟਰਨ ਆ, ਕੱਲਾ ਉਹਨਾਂ ਨੂੰ ਨਹੀਂ, ਪਹਿਲਾਂ ਭਾਈ ਨਿੱਜਰ ਹੁਣਾਂ ਨੂੰ ਕੀਤਾ, ਫਿਰ ਪੰਨੂ ਹੁਣਾਂ ਨੂੰ ਕਤਲ ਕਰਨ ਦੀ ਕੋਸ਼ਿਸ਼ ਕੀਤੀ।
ਜੀ ਜੀ
ਅਮਰੀਕਾ ਦੇ ਵਿੱਚ ਕਈ ਸਿੱਖਾਂ ਨੂੰ ਐਫ ਬੀ ਆਈ ਨੇ ਦੱਸਿਆ ਵੀ ਭਈ ਬਚ ਕੇ ਰਹੋ, ਤੁਹਾਡਾ ਨਾਂ ਵੀ ਆਉਂਦਾ ਆ। ਕੈਨੇਡਾ ਦੇ ਵਿੱਚ ਕਈ ਸਿੱਖਾਂ ਨੂੰ ਕਿਹਾ ਗਿਆ। ਇੰਗਲੈਂਡ ਦੇ ਵਿੱਚ ਜੀ ਕਿਸ ਤਰ੍ਹਾਂ ਭਾਈ ਕੰਡੇ ਉਹਨਾਂ ਦਾ ਕਤਲ ਕੀਤਾ ਗਿਆ, ਪਾਕਿਸਤਾਨ ਦੇ ਵਿੱਚ ਸਿੱਖ ਐਕਟਿਵਿਸਟ ਦਾ ਕਤਲ ਕੀਤਾ ਗਿਆ। ਸੋ ਬਹੁਤ ਵਾਰ ਇੰਡੀਆ ਦੇ ਮੀਡੀਆ ਦੇ ਉੱਤੇ ਇੱਕ ਉਹ ਜਿਹੜਾ ਬਹੁਤ ਬਕਵਾਸ ਕਰਦਾ ਰਹਿੰਦਾ ਟੀਵੀ ਤੇ, ਉਹ ਤੁਹਾਨੂੰ ਪਤਾ ਲੱਗਦਾ ਹੀ ਆ ਵੀ ਕਿਸ ਹਿਸਾਬ ਦੇ ਨਾਲ ਉਹ ਸ਼ਰੇਆਮ ਕਹਿੰਦੇ ਆ ਵੀ ਅਸੀਂ ਇਹ ਕੰਮ ਕਰ ਰਹੇ ਹੈਗੇ ਆ। ਸੋ ਇਹ ਸਾਰਾ ਕਾਸਾ, ਸਾਰੀ ਜਿਹੜੀ ਗੱਲ ਆ, ਇਹ ਇਸ ਕੇਸ ਦੇ ਵਿੱਚ ਇਨਵੋਲਵ ਹੋਊਗੀ। ਇਹ ਇੱਕ ਬਹੁਤ ਹਾਈ ਪ੍ਰੋਫਾਈਲ ਕੇਸ ਹੈਗਾ ਆ ਭਾਈ ਨਿੱਜਰ ਹੋਣਾ ਦੇ ਕਤਲ ਤੋਂ ਬਾਅਦ। ਸੋ ਇਸ ਸਾਰੇ ਕਾਸੇ ਦੇ ਵਿੱਚ ਅਮਰੀਕਾ ਦੀਆਂ ਜਿਹੜੀਆਂ ਕੋਰ ਵੈਲਿਊਜ਼ ਹੈਗੀਆਂ ਆ ਵੀ ਇੱਥੇ ਫ੍ਰੀ ਸਪੀਚ ਹੈਗੀ ਆ, ਰਾਈਟ ਟੂ ਡਿਸੈਂਟ ਹੈਗਾ। ਹੁਣ ਤੁਸੀਂ ਦੇਖਦੇ ਆ, ਆਪਾਂ ਖਬਰਾਂ ਕਰਦੇ ਆ, ਬਹੁਤ ਵਾਰ ਆਪਾਂ ਆਪਣੇ ਜਿਹੜੇ ਗਵਰਨਰ ਆ ਗੈਵਿਨ ਨਿਊਸਮ ਨੂੰ ਬਹੁਤ ਕ੍ਰਿਟੀਸਾਈਜ਼ ਕਰਦੇ ਆ, ਬਾਈਡਨ ਉਹਨਾਂ ਨੂੰ ਕ੍ਰਿਟੀਸਾਈਜ਼ ਕਰਦੇ ਆ, ਕਮਲਾ ਹੈਰਿਸ ਉਹਨਾਂ ਨੂੰ ਕ੍ਰਿਟੀਸਾਈਜ਼ ਕਰਦੇ ਆ, ਪ੍ਰੈਜ਼ੀਡੈਂਟ ਟਰੰਪ ਨੂੰ ਵੀ ਕ੍ਰਿਟੀਸਾਈਜ਼ ਕਰਦੇ ਆ।
ਬਿਲਕੁਲ ਬਿਲਕੁਲ।
ਸੋ ਇਹ ਅਮਰੀਕਾ ਦੀ ਕੋਰ ਵੈਲਿਊ ਆ, ਇਹ ਅਮਰੀਕਾ ਦੇ ਵਿੱਚ ਹਰ ਅਮਰੀਕਨ ਸਿਟੀਜ਼ਨ ਨੂੰ ਹੱਕ ਆ ਵੀ ਤੁਸੀਂ ਉਸ ਦਾ ਵਿਰੋਧ ਕਰ ਸਕਦੇ ਹੋ। ਇਹ ਇਹ ਨਹੀਂ ਹੈ ਵੀ ਇੰਡੀਆ ਵੀ ਚੱਕ ਕੇ ਅੰਦਰ ਕਰ ਦਿਓ ਜਾਂ ਗੋਲੀ ਦੇ ਨਾਲ ਮਾਰ ਦਿਓ। ਸੋ ਪੰਨੂ ਹੁਣੀ ਆਪਣੇ ਸਿੱਖ ਹੋਮਲੈਂਡ ਦੀ ਰਾਈਟ ਦੀ ਗੱਲਬਾਤ ਕਰਦੇ ਹੈਗੇ ਆ, ਇੰਡੀਆ ਵਾਲਿਆਂ ਨੂੰ ਨਾ ਪਸੰਦ ਹੋਵੇ, ਪਰ ਯੂ ਐਸ ਦਾ ਜਿਹੜਾ ਕਨਸਟੀਟਿਊਸ਼ਨ ਆ ਉਹ ਇਸ ਰਾਈਟ ਨੂੰ ਪ੍ਰੋਟੈਕਟ ਕਰਦਾ ਹੈਗਾ ਵੀ ਤੁਸੀਂ ਆਰਗੇਨਾਈਜ਼ ਕਰ ਸਕਦੇ ਹੋ, ਤੁਸੀਂ ਐਡਵੋਕੇਟ ਕਰ ਸਕਦੇ ਹੋ political change without fear of violence ਤੇ ਔਰ ਰੈਟਰੀਬਿਊਸ਼ਨ ਫਰੋਮ ਫੋਰਨ ਗਵਰਨਮੈਂਟ। ਇਸ ਲਾ ਸੂਟ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਪ੍ਰੋਟੈਕਟ ਕਰਨ ਦੀ ਜਿਹੜੀ ਗੱਲ ਆ ਉਹ ਕੀਤੀ ਗਈ ਹੈਗੀ ਆ। ਸੋ ਇਸ ਕੇਸ ਦੇ ਵਿੱਚ ਜਿਹੜਾ Southern District of New York ਦੇ ਵਿੱਚ ਹੋਊਗਾ, ਇਹਦੇ ਵਿੱਚ ਮੇਨ ਮੁੱਦਾ ਇਹ ਹੋਊਗਾ importance of safeguarding these freedom freedoms, ਵੀ ਇਹ ਸਾਰੀਆਂ ਚੀਜ਼ਾਂ ਨੂੰ ਕਿਸ ਤਰ੍ਹਾਂ ਸੇਫਗਾਰਡ ਕਰਨਾ ਹੈਗਾ। ਇਹ ਨਹੀਂ ਹੋਊਗਾ ਵੀ ਜਿਹੜੀਆਂ ਫੋਰਨ ਗਵਰਨਮੈਂਟਸ ਆ ਉਹ ਯੂ ਐਸ ਸਿਟੀਜ਼ਨਸ ਨੂੰ ਅਮਰੀਕਾ ਦੀ ਧਰਤੀ ਦੇ ਉੱਤੇ ਆ ਕੇ ਕਤਲ ਕਰ ਦੇਣ ਤੇ ਜਾਂ ਕਤਲ ਕਰਨ ਦੀ ਕੋਸ਼ਿਸ਼ ਕਰਨ। ਇਹ ਇੱਕ ਰੋਂਗ, ਬਹੁਤ ਹੀ ਖਤਰਨਾਕ ਪ੍ਰੈਜ਼ੀਡੈਂਟ ਹੋਊਗਾ ਫਿਊਚਰ ਦੇ ਲਈ। ਸੋ ਇਹ ਇੱਕ ਲਾਸੂਟ ਫਾਈਲ ਕੀਤਾ ਗਿਆ ਹੈਗਾ, ਇਹਦੀ ਡੇਟ ਕਦੋਂ ਪਊਗੀ, ਕੀ ਹੋਣਾ ਆਉਣ ਵਾਲੇ ਸਮੇਂ 'ਚ, ਉਹ ਜ਼ਰੂਰ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਇੱਕ ਗੱਲ ਜ਼ਰੂਰ ਆ, ਆਪਾਂ ਕੱਲ ਵੀ ਸਾਂਝੀ ਕੀਤੀ ਸੀ, ਚਾਲੀ ਸਾਲ ਹੋ ਜਾਣੇ ਆ ਸਿੱਖਾਂ ਦੇ ਜੈਨੋਸਾਈਡ ਹੋਏ ਨੂੰ ਉੱਨੀ ਸੌ ਚੁਰਾਸੀ ਨੂੰ, ਤੇ ਉਹਦੇ ਸੰਬੰਧ ਦੇ ਵਿੱਚ ਜਿਹੜਾ ਪੈਦਲ ਮਾਰਚ ਸ਼ੁਰੂ ਹੋ ਰਿਹਾ ਹੈਗਾ ਬੇਕਰਸਫੀਲਡ ਤੋਂ California ਦੀ ਕੈਪੀਟਲ ਸੈਕਰਾਮੈਂਟੋ ਤਾਈਂ, ਉਹ ਅਕਤੂਬਰ ਸੱਤ ਅੱਠ ਦੇ ਲਾਗੇ ਛਾਗੇ ਸ਼ੁਰੂ ਹੋਣਾ ਆ, ਤੇ ਉਹ ਆਪਾਂ ਐਗਜ਼ੈਕਟ ਡੇਟ ਤੁਹਾਡੇ ਨਾਲ ਸਾਂਝੀ ਕਰ ਦਾਂਗੇ।
ਜੀ।
ਉਹਦੇ ਉਹਦਾ ਮੇਨ ਮਕਸਦ ਇਹ ਆ ਵੀ ਪੂਰੀ ਦੁਨੀਆ ਨੂੰ ਦੱਸਣਾ ਆ। ਪਹਿਲੀ ਤਰ੍ਹਾਂ ਦਾ ਇਹ ਪੈਦਲ ਮਾਰਚ ਹੋ ਰਿਹਾ ਆ, ਲਗਭਗ ਸਾਢੇ ਤਿੰਨ ਸੌ ਮੀਲ ਦਾ ਇਹ ਮਾਰਚ ਆ, ਹਰ ਰੋਜ਼ ਦਸ ਪੰਦਰਾਂ ਮੀਲ ਤੁਰਿਆ ਜਾਊਗਾ।
ਵੀਹ ਮੀਲ। ਤੇ ਇਹਦੇ ਵਿੱਚ ਮੇਨ ਮੁੱਦਾ ਇਹੀ ਆ ਵੀ ਚਾਲੀ ਸਾਲ ਹੋ ਗਏ ਸਿੱਖਾਂ ਦਾ ਕਤਲੇਆਮ ਹੋਣ ਨੂੰ, ਹਜੇ ਤੱਕ ਵੀ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਹੈ, ਹਜੇ ਤੱਕ ਵੀ ਸਿੱਖਾਂ ਨੂੰ ਉਹਦਾ ਜਿਹੜਾ ਇਨਸਾਫ ਨਹੀਂ ਮਿਲਿਆ। ਤੇ ਨਾਲ ਦੀ ਨਾਲ ਟਰਾਂਸਨੈਸ਼ਨਲ ਰਿਪਰੈਸ਼ਨ ਵੀ ਕਿਸ ਤਰ੍ਹਾਂ ਜਿਹੜੀਆਂ ਸਰਕਾਰਾਂ ਆ ਉਹ ਇੱਥੇ ਜਿਹੜੇ ਲੋਕ ਗੱਲਬਾਤ ਕਰਦੇ ਆ ਉਹਨਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਉਹਨਾਂ ਸਰਕਾਰਾਂ ਵੱਲੋਂ ਕੀਤੀ ਜਾਂਦੀ ਆ। ਸੋ ਉਹਦੇ ਸੰਬੰਧ ਦੇ ਵਿੱਚ ਹੋਣਾ ਇਹ ਸਾਰਾ ਕੁਝ ਰਿਲੇਟਡ ਹੀ ਆ, ਉਹ ਵੀ ਆਪਾਂ ਤੁਹਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹਰ ਰੋਜ਼ ਸਾਂਝੇ ਕਰਦੇ ਰਹਾਂਗੇ।
ਜੀ ਬਿਲਕੁਲ।